ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਦੀ ਧਰਤੀ ਤੋਂ ਨੰਦੇੜ ਦੀ ਧਰਤੀ ਤੇ ਪੁੱਜੇ। ਨੰਦੇੜ ਦੀ ਧਰਤੀ ਤੇ ਗੋਦਾਵਰੀ ਦਾ ਕਿਨਾਰਾ, ਜਿੱਥੋਂ ਗੁਰੂ ਜੀ ਨੇ ਇੱਕ ਬੈਰਾਗੀ ਨੂੰ ਬੰਦਾ ਬਹਾਦਰ ਬਣਾ ਕੇ ਪੰਜਾਬ ਵੱਲ ਤੋਰਿਆ। ਗੁਰੂ ਦੀ ਦਇਆ ਨਾਲ ਇਹਦਾ ਬੜਾ ਪ੍ਰਤਾਪ ਵਧਿਆ। ਗੁਰ ਕੈ ਬਚਨ ਕੀਨੋ ਰਾਜ ਜੋਗ ਰਾਜਾ ਜੋਗੀ, ਉਹ ਰਾਜ ਭਾਗ ਦਾ ਮਾਲਕ ਬਣ ਗਿਆ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਗੀਨਾ ਦੀਦਾਰੇ ਦਿੰਦੇ ਨੇ ਸੰਗਤ ਨੂੰ। ਹੁਣ ਹਮਲਾ ਪਾਤਸ਼ਾਹ ਤੇ ਕਿਵੇਂ ਹੁੰਦਾ ਹੈ? ਤੁਸੀਂ ਵਜ਼ੀਰ ਖਾਨ ਦੇ ਚਰਿੱਤਰ ਵੱਲ ਧਿਆਨ ਦਿਓ, ਜੋ ਕਿ ਵਿਸ਼ਵਾਸਘਾਤ ਕਰਨ ਵਾਲਾ ਇਨਸਾਨ ਸੀ, ਬੜਾ ਦਗੇਬਾਜ਼ ਬੰਦਾ ਸੀ। ਝੂਠੀਆਂ ਕਸਮਾਂ ਖਾਣੀਆਂ, ਝੂਠੇ ਵਾਅਦੇ ਕਰਨੇ, ਛਲ ਕਪਟ ਕਰਨਾ, ਇਹ ਉਹਦਾ ਜੀਵਨ ਸੀ। ਇਹ ਪਠਾਨ ਜਿਹੜੇ ਦੋ ਇੱਥੇ ਆਏ ਸਨ, ਗੁਲ ਖਾਂ ਹੋਣੀਂ, ਇਹ ਉਹਦੇ ਹੀ ਭੇਜੇ ਹੋਏ ਸਨ। ਵਜ਼ੀਰ ਖਾਂ ਨੇ ਚਾਰੋਂ ਸਾਹਿਬਜ਼ਾਦੇ ਗੁਰੂ ਕੇ ਲਖਤੇ ਜਿਗਰ ਸ਼ਹੀਦ ਕਰ ਦਿੱਤੇ। ਮਾਤਾ ਗੁਜਰੀ ਨੂੰ ਸ਼ਹੀਦ ਕੀਤਾ। ਆਨੰਦਾਂ ਦੀ ਪੁਰੀ ਅੰਦਰ ਝੂਠੀਆਂ ਕਸਮਾਂ ਖਾਧੀਆਂ। 22 ਧਾਰ ਦੇ ਰਾਜਿਆਂ ਦੇ ਸਮੇਤ ਸਰਸਾ ਦੇ ਕੰਢੇ ਵੀ ਹਮਲਾ ਕੀਤਾ। ਚਮਕੌਰ ਦੀ ਗੜ੍ਹੀ ਨੂੰ ਦਿੱਲੀ ਦੀਆਂ ਫੌਜਾਂ ਦੇ ਸਮੇਤ 10 ਲੱਖ ਦੇ ਘੇਰੇ ਨਾਲ ਘੇਰਿਆ, ਪਰ ਉਹ ਗੁਰੂ ਸਾਹਿਬ ਦਾ ਵਾਲ ਵਿੰਗਾ ਨਹੀਂ ਕਰ ਸਕਿਆ। ਐਸੀ ਤੀਬਰ ਇੱਛਾ ਸੀ ਗੁਰੂ ਸਾਹਿਬ ਨੂੰ ਕਤਲ ਕਰਨ ਦੀ ਉਹਦੇ ਅੰਦਰ ਕਿ ਉਸਨੇ ਖਿਦਰਾਣੇ ਦੀ ਢਾਬ ਤੇ ਵੀ ਮਹਾਰਾਜ ਨਾਲ ਜੰਗ ਲੜੀ। ਚੌਧਰੀਆਂ ਨੂੰ ਮਾਲਵੇ ਵਿੱਚ ਚਿੱਠੀਆਂ ਵੀ ਲਿਖੀਆਂ, ਗੁਰੂ ਨੂੰ ਗ੍ਰਿਫਤਾਰ ਕਰਵਾਇਆ ਗਿਆ। ਇੱਥੇ ਉਸਨੇ ਗੁਲ ਖਾਂ ਨੂੰ ਖਰੀਦਿਆ। ਗੁਲ ਖਾਂ ਦੇ ਨਾਲ ਨਾਲ ਇੱਕ ਹੋਰ ਸਰਕਾਰੀ ਅਹਿਲਕਾਰ ਨੂੰ ਲਾਲਚ ਦਿੱਤਾ ਗਿਆ। ਉਹ ਗੁਰੂ ਕਾ ਪਤਾ ਲੈਂਦੇ ਹੋਏ ਨੰਦੇੜ ਪਹੁੰਚੇ। ਇੱਥੇ ਆ ਕੇ ਉਹ ਰੋਜ਼ ਗੁਰੂ ਦੇ ਦਰਬਾਰ ਵਿੱਚ ਹਾਜ਼ਰੀਆਂ ਭਰਦੇ, ਸਤਸੰਗ ਕਰਦੇ ਤੇ ਸੇਵਾ ਕਰਦੇ ਹਨ। ਮਹਾਰਾਜ ਇੱਕ ਦਿਨ ਸ਼ਾਮ ਦੇ ਵੇਲੇ ਸੰਧਿਆ ਦੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਸੁੰਦਰ ਤੰਬੂ ਦੇ ਵਿੱਚ ਆਰਾਮ ਫਰਮਾਉਂਦੇ ਹਨ। ਦੀਵਾਨ ਸੁਣ ਕੇ ਸੰਗਤਾਂ ਘਰੋਂ ਘਰ ਜਾ ਚੁੱਕੀਆਂ ਹਨ। ਨਾਲ ਰਹਿੰਦੇ ਸਿੰਘ ਵੀ ਵਿਸ਼ਰਾਮ ਫਰਮਾਉਂਦੇ ਹਨ। ਇੱਕ ਦੋ ਸਿੰਘ ਪਹਿਰੇ ਤੇ ਹਨ। ਥਕਾਵਟ ਕਾਰਨ ਉਹਨਾਂ ਦੀ ਅੱਖ ਲੱਗਦੀ ਹੈ। ਗੁਰੂ ਪਾਤਸ਼ਾਹ ਨੇ ਆਪ ਹੀ ਐਦਾਂ ਦਾ ਸਮਾਂ ਚਿੱਤਰ ਲਿਆ ਹੈ। ਗੁਰੂ ਪਿਤਾ ਜਾਨੀ ਜਾਨ ਸਨ। ਗੁਲ ਖਾਂ ਤੇ ਇਹਦਾ ਸਾਥੀ ਤੰਬੂ ਵੱਲ ਗਏ ਨੇ। ਗੁਲ ਖਾਂ ਅੰਦਰ ਗਿਆ ਤੇ ਉਹਦਾ ਸਾਥੀ ਬਾਹਰ ਪਹਿਰਾ ਦੇ ਰਿਹਾ ਹੈ।
ਕਵੀ ਸੈਨਾਪਤ ਦੀ ਲਿਖੀ ਮਹਾਨ ਪੁਸਤਕ ਸ੍ਰੀ ਗੁਰੂ ਸੋਭਾ ਵਿੱਚ ਲਿਖਿਆ ਏ, ਨਹੀਂ ਸਿੰਘ ਕੋਈ ਤਾਹਾਂ ਪਾਸ ਔਰੇ, ਰਹੇ ਏਕ ਹੂੰ ਊਂਘ ਸੋਈ ਗਇਓ ਰੇ। ਕਹਿੰਦੇ, ਇੱਕ ਸਿੰਘ ਸੀ ਕੋਲ, ਉਹ ਵੀ ਉਂਘਦਾ ਉਂਘਦਾ ਸੌਂ ਗਿਆ। ਇਸ ਤੋਂ ਬਾਅਦ ਕਹਿਣ ਲੱਗੇ, ਇਹਤੇ ਮੈਂ ਪ੍ਰਭੂ ਆਪ ਵਿਸ਼ਰਾਮ ਕੀਨਾ, ਗਹੀ ਦੁਸ਼ਟ ਜਮਾਦਾਰ ਉਰ ਵਾਰ ਕੀਨਾ। ਉਸ ਦੁਸ਼ਟ ਗੁਲ ਖਾਂ ਨੇ ਖੰਜਰ ਫੜ ਲਿਆ, ਜੋ ਕਿ ਜ਼ਹਿਰੀਲਾ ਖੰਜਰ ਸੀ, ਗੁਰਪਿਤਾ ਦੇ ਉੱਤੇ ਵਾਰ ਕਰ ਦਿੱਤਾ। ਕਹਿੰਦੇ, ਕੀਓ ਵਾਰ ਐਸਾ ਕਿ ਦੂਜਾ ਲਗਾਇਓ, ਲਗੇ ਔਰ ਕੇ ਆਪਣਾ ਵਾਰ ਲਾਇਓ। ਕੀਓ ਵਾਰ ਏਕੋ ਨਹੀਂ ਔਰ ਕੀਨਾ, ਲਿਓ ਮਾਰ ਕੇ ਦੁਸ਼ਟ ਜਾਨੇ ਨਾ ਦੀਨਾ। ਗੁਰਪਿਤਾ ਦੇ ਪਹਿਲਾ ਵਾਰ ਹੋਇਆ। ਗੁਲ ਖਾਂ ਨੇ ਖੰਜਰ ਵੱਖੀ 'ਚ ਜਦੋਂ ਮਾਰਿਆ, ਅੰਦਰੋਂ ਆਂਦਰਾਂ ਵਿੱਚ ਹੀ ਦਿੱਖਦੀਆਂ ਸਨ ਕਿ ਗੁਰੂ ਪਿਤਾ ਨੇ ਇੱਕੋ ਹੀ ਵਾਰ ਵਿੱਚ ਉਸਦਾ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ। ਤੇ ਦੂਸਰਾ ਸਾਥੀ ਉਹਦਾ ਜੋ ਬਾਹਰ ਖੜ੍ਹਾ ਸੀ, ਜਦੋਂ ਭੱਜਣ ਲੱਗਾ, ਇੰਨੇ ਨੂੰ ਸਿੰਘਾਂ ਨੇ ਉਸ ਨੂੰ ਫੜ ਕੇ ਮਾਰ ਦਿੱਤਾ। ਸਿੰਘਾਂ ਨੇ ਗੁਰੂ ਪਿਤਾ ਦੇ ਜ਼ਖਮ ਤੇ ਟਾਂਕੇ ਲਗਾਉਣ ਵਾਸਤੇ ਹਕੀਮ ਸੱਦੇ। ਜ਼ਖਮ ਸਾਫ਼ ਕੀਤਾ, ਟਾਂਕੇ ਲੱਗੇ। ਜਦੋਂ ਇਹ ਗੱਲ ਬਹਾਦਰ ਸ਼ਾਹ ਨੂੰ ਪਤਾ ਲੱਗੀ ਤਾਂ ਉਸਨੇ ਆਪਦਾ ਅੰਗਰੇਜ਼ੀ ਡਾਕਟਰ ਭੇਜਿਆ, ਜੋ 12 ਦਿਨ ਗੁਰੂ ਜੀ ਦੀ ਦੇਖਭਾਲ ਕਰਦਾ ਨਾਲ ਰਿਹਾ। ਗੁਰੂ ਪਿਤਾ ਉਸ ਡਾਕਟਰ ਨੂੰ ਰੋਜ਼ ਕੁਝ ਮੋਹਰਾਂ ਫੀਸ ਦੇ ਤੌਰ ਤੇ ਦਿੰਦੇ ਸਨ। ਗੁਰੂ ਪਿਤਾ ਦਾ ਜ਼ਖਮ ਕੁਝ ਹੱਦ ਤੱਕ ਰਾਜ਼ੀ ਹੁੰਦਾ ਹੈ। ਕੁਝ ਉਮਰਾਵ ਹਾਕਮ ਕਿਸਮ ਦੇ ਬੰਦੇ ਪਾਤਸ਼ਾਹ ਦੇ ਚਰਨਾਂ ਵਿੱਚ ਬੈਠੇ ਨੇ ਤੇ ਮਨ ਹੀ ਮਨ ਆਖਦੇ ਨੇ, ਐਡਾ ਕਠੋਰ ਧਨੁਖ ਲੱਗਦਾ ਹੈ ਗੁਰੂ ਨੇ ਡਰਾਉਣ ਲਈ ਰੱਖਿਆ ਏ। ਇਹਨੂੰ ਧਾਰ ਕਰਕੇ ਚਿੱਲਾ ਚੜ੍ਹਾ ਕੇ ਤੀਰ ਛੱਡ ਲੈਣਾ, ਇਹ ਹੋ ਨਹੀਂ ਸਕਦਾ। ਇਹਨਾਂ ਦੇ ਦਿਲ ਵਿੱਚ ਫੁਰਨਾ ਹੈ ਕਿ ਗੁਰੂ ਦਿਖਾਵਾ ਕਰਦਾ ਹੈ, ਅਜ਼ਮਤੀ ਹੋਣ ਦੇ ਦਾਅਵੇ ਕਰਦਾ ਹੈ। ਕਿਹੜਾ ਬਲ ਹੈ ਬਾਹਾਂ ਦੇ ਵਿੱਚ ਜਿਹੜਾ ਇਹਨੂੰ ਚੁੱਕ ਕੇ, ਚਲਾ ਚੜ੍ਹਾ ਕੇ, ਤੰਦ ਚਾੜ੍ਹ ਕੇ ਤੀਰ ਛੱਡ ਲਵੇ? ਤੇ ਗੁਰੂ ਗੋਬਿੰਦ ਸਿੰਘ ਦੀ ਇੱਕ ਅਜ਼ਮਤ ਹੈ, ਬਿਨ ਬੋਲਿਆ ਸਭ ਕਿਛ ਜਾਣਦਾ। ਅੰਦਰ ਹੀ ਸਮਝ ਗਏ ਪਾਤਸ਼ਾਹ, ਕਹਿੰਦੇ, ਕੋਈ ਗੱਲ ਨਹੀਂ ਜੇ ਟਾਂਕੇ ਖੁੱਲ੍ਹ ਜਾਣਗੇ, ਸਮਾਂ ਹੀ ਇਸ ਤਰ੍ਹਾਂ ਆਉਣਾ ਹੈ। ਪਰ ਜੇ ਅੱਜ ਅਜ਼ਮਤ ਨਾ ਵਿਖਾਈ ਤਾਂ ਇਹਨਾਂ ਕੱਲ੍ਹ ਨੂੰ ਇਹ ਵੀ ਨਹੀਂ ਮੰਨਣਾ ਵੀ ਗੁਰੂ ਗੋਬਿੰਦ ਸਿੰਘ ਭਾਰਤ ਵਰਸ਼ ਦੇ ਬਾਦਸ਼ਾਹ ਔਰੰਗਜ਼ੇਬ ਕੋਲੋਂ 14 ਜੰਗਾਂ ਆਪਣੇ ਬਾਹੁਬਲ ਨਾਲ ਜਿੱਤਿਆ ਹੈ।
ਕੌਤਕ ਵਿਖਾਉਣ ਦਾ ਸਮਾਂ ਹੈ। ਗੁਰੂ ਸਾਹਿਬ ਨੇ ਕਠੋਰਤ ਨੂੰ ਚੁੱਕਿਆ, ਤੰਦ ਆਪ ਚਾੜ੍ਹੀ ਹੈ। ਇਬਰਾਹਿਮ ਹਾਕਮ ਵੇਖ ਕੇ ਮਰਹਬਾ ਮਰਹਬਾ ਕਰ ਉੱਠੇ। ਜਿਹੜਾ ਕਾਰਨ ਕੋਈ ਕਰ ਨਹੀਂ ਸਕਦਾ, ਉਹ ਗੁਰੂ ਗੋਬਿੰਦ ਕਿਵੇਂ ਕਰਦਾ ਹੈ? ਤੇ ਬਾਣੀ ਦੇ ਬੋਲ ਨੇ, ਸਰਬ ਕਲਾ ਸਮਰੱਥ ਪ੍ਰਭ ਪੂਰੇ। ਗੁਰਦੇਵ, ਮੇਰਾ ਗੁਰੂ ਗੋਬਿੰਦ ਸਿੰਘ ਸਰਬ ਕਲਾ ਸਮਰੱਥ ਪ੍ਰਭੂ ਦਾ ਸਰੂਪ ਹੈ। ਤੰਦ ਚਾੜ੍ਹਿਆ, ਤੀਰ ਛੱਡਿਆ, ਪਰ ਟਾਂਕੇ ਖੁੱਲ੍ਹ ਗਏ। ਜ਼ਖਮ ਹਜੇ ਅੱਲੇ ਸਨ। ਜ਼ਖਮ ਸੀਣ ਦੇ ਲਈ ਸਿੰਘਾਂ ਨੇ ਪਾਤਸ਼ਾਹ ਨੂੰ ਬੇਨਤੀ ਕੀਤੀ, ਪਰ ਮਹਾਰਾਜ ਕਹਿੰਦੇ, ਨਹੀਂ, ਜ਼ਰੂਰਤ ਨਹੀਂ, ਸਾਡਾ ਸਮਾਂ ਆ ਗਿਆ ਹੈ। ਗੁਰੂ ਪਿਤਾ ਨੇ ਕਮਰ ਕੱਸਾ ਬੰਨ੍ਹ ਲਿਆ। ਮਹਾਰਾਜ ਖੁਦ ਖੁਦਾ ਹੁੰਦਿਆਂ ਵੀ ਕਹਿੰਦੇ, ਮੈਦਾਨੇ ਜੰਗ ਵਿੱਚ ਸ਼ਹੀਦ ਹੋਵਾਂ, ਪਰ ਕਿਹੜਾ ਮਾਈ ਕਾ ਲਾਲ ਰੂਏ ਜ਼ਮੀਨ ਤੇ ਜੰਮਿਆ ਹੈ, ਜਿਹੜਾ ਛਾਤੀ ਦੇ ਸਾਹਵੇਂ ਖਲੋ ਕੇ ਉਸ ਨੂੰ ਸ਼ਹੀਦ ਕਰ ਸਕੇ? ਐਸਾ ਵਜੂਦ ਬਣਿਆ ਹੀ ਨਹੀਂ। ਪਾਤਸ਼ਾਹ ਕਹਿੰਦੇ, ਹੁਣ ਜਾਣ ਦਾ ਸਮਾਂ ਆ ਗਿਆ ਹੈ। ਮੈਂ ਸਰਬੰਸ ਵਾਰਨਾ ਸੀ, ਹੁਣ ਅਖੀਰਲੀ ਕਿਸ਼ਤ ਰਹਿ ਗਈ ਹੈ। ਧਰਮ ਹੇਤ ਮੈਂ ਆਪਣੇ ਆਪ ਨੂੰ ਵਾਰਨਾ ਹੈ। ਮਹਾਰਾਜ ਕਹਿੰਦੇ, ਮੇਰੇ ਜਾਣ ਦਾ ਸਮਾਂ ਆ ਗਿਆ ਹੈ। ਸੰਗਤ ਕਹਿੰਦੀ ਹੈ, ਪਾਤਸ਼ਾਹ, ਸਾਨੂੰ ਕਿਹਦੇ ਸਹਾਰੇ ਛੱਡ ਚੱਲੇ? ਗੁਰੂ ਪਿਤਾ ਨੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ। ਪੰਜ ਮੋਹਰਾਂ ਅਤੇ ਨਾਰੀਅਲ ਰੱਖ ਕੇ ਪਰਿਕਰਮਾ ਕਰਕੇ ਗੁਰੂ ਮਹਾਰਾਜ ਨੂੰ ਮੱਥਾ ਟੇਕਿਆ ਤੇ ਕਿਹਾ, ਅੱਜ ਤੋਂ ਤੁਹਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਮਹਾਰਾਜ ਹੁਕਮ। ਗੁਰੂ ਮਹਾਰਾਜ ਨੇ ਕਿਹਾ, ਅਰਦਾਸ ਤੋਂ ਬਾਅਦ ਹੁਕਮ ਹੋਵੇਗਾ। ਅਰਦਾਸ ਹੋਈ, ਹੁਕਮਨਾਮਾ ਆਇਆ। ਸੰਗਤਾਂ ਨੂੰ ਵਿਸ਼ਵਾਸ ਹੋ ਗਿਆ ਕਿ ਗੁਰੂ ਜੀ ਹਾਜ਼ਰ ਨਾਜ਼ਰ ਹਨ। ਗੁਰੂ ਜੀ ਨੇ ਕਿਹਾ, ਹੁਣ ਜਾਣ ਦਾ ਸਮਾਂ ਆ ਗਿਆ ਹੈ, ਆਗਿਆ ਦਿਓ। ਫਤਿਹ ਬੁਲਾਈ। ਫਤਿਹ ਬੁਲਾ ਕੇ ਗੁਰੂ ਮਹਾਰਾਜ ਆਪਣੇ ਤੰਬੂ ਵਿੱਚ ਆਰਾਮ ਫਰਮਾਉਂਦੇ ਹਨ। ਸਾਰੀ ਸੰਗਤ ਸ਼ਾਂਤ ਹੋ ਜਾਂਦੀ ਹੈ। ਅੱਖੀਆਂ 'ਚ ਨੀਰ ਵਹਿ ਰਿਹਾ ਹੈ। ਹਉ ਰਹਿ ਨ ਸਕਾ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚਲੇ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।